ਬਸ ਦਿਖਾ ਦਿਓ, ਸਾਰੇ ਜਾਣੇ ਉੱਪਰ ਕਰਕੇ ਦਿਖਾ ਦਿਓ।
ਅੱਜ ਦੇ ਇਲੈਕਸ਼ਨ ਦੇ ਵਿੱਚ ਮੇਰੇ ਕੋਲ ਇੱਥੇ ਅ, ਅਠੱਤੀ ਤੋਂ ਬਿਆਲੀ ਤੱਕ ਅ, ਸਰਕਾਰੀ senior secondary smart school Bahadurgarh ਤੇ ਤਰਤਾਲੀ ਤੋਂ ਲੈ ਕੇ ਸੰਤਾਲੀ ਤੱਕ ਜਿਹੜੇ ਬੂਥ ਨੇ, ਉਹ ਐਲੀਮੈਂਟਰੀ ਸਕੂਲ ਬਹਾਦਰਗੜ੍ਹ ਵਿਖੇ ਹਨ। ਇਹ ਸਾਰਾ ਕੰਮ ਅ, ਬੱਬਨਦੀਪ ਸਿੰਘ ਬਾਲੀਆ ਏਆਰਓ ਸਾਹਿਬ, ਉਹਨਾਂ ਦੀ ਯੋਗ ਅਗਵਾਈ ਹੇਠ ਚੱਲ ਰਿਹਾ ਹੈ। ਅ, ਇੱਥੇ ਜਿਵੇਂ ਕਿ ਆਸ਼ਾ ਵਰਕਰ ਹੋ ਗਏ, ਉਹ ਵੀ ਉਹ ਵੀ ਕੰਮ ਕਰ ਰਹੀਆਂ ਨੇ ਤੇ ਪਲੱਸ ਆਂਗਣਵਾੜੀ ਵਰਕਰ ਕੰਮ ਕਰ ਰਹੀਆਂ ਨੇ। ਸਕੂਲ ਵੱਲੋਂ ਜਿਹੜਾ ਖਾਣੇ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ। ਜਿਵੇਂ ਕਿ ਇਹ ਸਾਡੇ ਮੇਰੇ ਕੋਲ ਪੋਲਿੰਗ ਬੂਥ ਬਹਾਦਰਗੜ੍ਹ ਦੇ ਦਸ ਪੋਲਿੰਗ ਬੂਥ ਨੇ ਤੇ ਤਿੰਨ ਮੇਰੇ ਕੋਲ ਪਿੰਡ ਹੈਗੇ ਨੇ, ਮਿੱਠੂ ਮਾਜਰਾ, ਅ, ਚਮਾਰਹੇੜੀ ਤੇ ਮੁਰਾਦਪੁਰ। ਇੱਥੇ VOTING ਬੜੀ ਪੀਸਫੁਲੀ ਹੋ ਰਹੀ ਹੈ ਤੇ ਲੋਕਾਂ 'ਚ ਬੜਾ ਹੌਸਲਾ ਹੈਗਾ, ਬੜਾ ਉਤਸ਼ਾਹ ਹੈਗਾ ਵੋਟ VOTING ਕਰਨ ਵਾਸਤੇ। ਇੱਥੇ ਅਸੀਂ ਸਬੀਲਾਂ ਵਗੈਰਾ ਲਗਾਈਆਂ ਹੋਈਆਂ ਨੇ ਤੇ ਕੂਲਰ ਵਗੈਰਾ, ਏਸੀ ਵਗੈਰਾ ਦਾ ਪ੍ਰਬੰਧ ਕੀਤਾ ਹੋਇਆ ਹੈ ਸਾਰਾ ਤੇ ਵੀਲ ਚੇਅਰ ਵੀ ਮਤਲਬ ਪ੍ਰੋਵਾਈਡ ਕੀਤੀਆਂ ਹੋਈਆਂ ਨੇ ਤੇ ਵਲੰਟੀਅਰ ਰੱਖੇ ਨੇ ਜੋ ਵੀਲ ਚੇਅਰ ਤੇ ਬਜ਼ੁਰਗਾਂ ਨੂੰ ਜਾਂ ਜੋ ਨਾਲ ਨਹੀਂ ਚੱਲ ਵਰ ਸਕਦੇ, ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਨੇ।
ਕਿੰਨੇ ਪਰਸੈਂਟ ਦੀ ਜਿਹੜੀ ਕੋਲ ਇਸ ਟਾਈਮ ਡਾਟਾ ਆਇਆ ਜੀ, ਕਿੰਨੇ ਪਰਸੈਂਟ ਹੋ ਚੁੱਕੀ ਹੈ?
ਮੇਰੇ ਕੋਲ ਹੁਣ ਤੱਕ ਪੈਂਤੀ ਪਰਸੈਂਟ ਦੀ VOTING ਹੋ ਚੁੱਕੀ ਹੈ ਗਿਆਰਾਂ ਵਜੇ ਤੱਕ।
ਠੀਕ ਹੈ ਸਰ, ਮਤਲਬ ਕਿ ਵੋਟਰਾਂ 'ਚ ਵਧੀਆ ਉਤਸ਼ਾਹ ਦੇਖਣ 'ਚ ਨਜ਼ਰ ਆ ਰਿਹਾ ਹੈ।
ਵੋਟਰਾਂ 'ਚ ਪੂਰਾ ਉਤਸ਼ਾਹ ਨਜ਼ਰ ਆ ਰਿਹਾ ਹੈ।
ਤੇ ਮਤਲਬ ਕਿ ਸ਼ਾਮ ਤੱਕ ਛੇ ਵਜੇ ਤੱਕ ਉਮੀਦ ਕੀਤੀ ਕਿੰਨੀ ਕੁ ਕੀਤੀ ਜਾ ਸਕਦੀ ਹੈ?
ਜੋ ਹੁਣ ਉਮੀਦ ਹੈਗੀ ਆ, ਮੇਰਾ ਖਿਆਲ ਸ਼ਾਮ ਤੱਕ ਮੈਨੂੰ ਸੱਠ ਪੈਂਹਠ ਤੋਂ ਸੱਤਰ ਤੱਕ ਜਾ ਸਕਦੀ ਹੈ।
ਠੀਕ ਹੈ, ਹੋਰ ਕੋਈ ਖਾਸ ਤੁਸੀਂ ਦੱਸਣਾ ਚਾਹੋਗੇ?
ਬਸ ਠੀਕ ਆ, ਮਤਲਬ ਇਲੈਕਸ਼ਨ ਕਮਿਸ਼ਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ, ਕ੍ਰੈਚ ਦਾ ਇੰਤਜ਼ਾਮ ਕੀਤਾ ਗਿਆ, ਠੀਕ ਆ, ਤੇ ਵੇਟਿੰਗ ਰੂਮ ਹੈਗੇ ਨੇ ਸਾਡੇ ਕੋਲੇ, ਉੱਥੇ ਕੂਲਰ ਵਗੈਰਾ ਲੱਗੇ ਹੋਏ ਨੇ ਤੇ ਬਾਕੀ ਅ, ਖਾਣੇ ਪਾਣੇ ਦਾ ਸਾਰਾ ਪ੍ਰਬੰਧ ਹੈਗਾ ਪੂਰਾ।
ਠੀਕ ਹੈ, ਠੀਕ ਹੈ। ਜਿਹੜੇ ਜਿਹੜੇ ਫਸਟ ਟਾਈਮ ਜਿਨ੍ਹਾਂ ਨੇ ਵੋਟ ਪਾਈ ਆ, ਉਹਨਾਂ ਨੂੰ ਵੀ ਸਰਟੀਫਿਕੇਟ ਦਿੱਤੇ ਗਏ ਨੇ?
ਉਹਨਾਂ ਨੂੰ ਸਾਨੂੰ ਮਤਲਬ ਉਹਨਾਂ ਨੂੰ ਸਰਟੀਫਿਕੇਟ ਦੇ ਰਹੇ ਆ ਅਸੀਂ। ਪੀਡੀ ਪੀਡਬਲਯੂਡੀ ਵੋਟਰ ਆ ਰਹੇ ਆ, ਉਹਨਾਂ ਨੂੰ ਵੀ ਸਰਟੀਫਿਕੇਟ ਦੇ ਰਹੇ ਆ। ਸਾਡੇ ਕੋਲ ਬਜ਼ੁਰਗ ਆ ਰਹੇ ਨੇ ਜੋ ਸੀਨੀਅਰ ਸਿਟੀਜ਼ਨ ਨੇ, ਅਸੀਂ ਉਹਨਾਂ ਨੂੰ ਵੀ ਸਰਟੀਫਿਕੇਟ ਦੇ ਰਹੇ ਹਾਂ, ਪ੍ਰੋਵਾਈਡ ਕਰ ਰਹੇ ਹਾਂ।
ਠੀਕ ਹੈ।
ਤੇ ਜੋ ਵਲੰਟੀਅਰ ਸੇਵਾ ਤੇ ਲਾਏ ਨੇ, ਉਹਨਾਂ ਨੂੰ ਵੀ ਅਸੀਂ ਸਰਟੀਫਿਕੇਟ ਵਗੈਰਾ ਦੇ ਰਹੇ ਹਾਂ।
ਉਹਨਾਂ ਨੂੰ ਸਰਟੀਫਿਕੇਟ ਦੇ ਕੇ ਉਹਨਾਂ ਨੂੰ ਉਤਸ਼ਾਹ ਵਧਾ ਰਹੇ।
ਉਹ ਸਾਹਿਬ ਆ ਰਹੇ ਨੇ, ਟੀ ਸ਼ਰਟਾਂ ਵੀ ਦੇ ਰਹੇ ਹਾਂ ਉਹਨਾਂ ਨੂੰ।
ਠੀਕ ਹੈ ਸਰ।
ਠੀਕ ਹੈ।
Thank.